Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ Guru Nanak ਸਾਹਿਬ ਦੇ ਦੋ ਸ਼ਲੋਕਾਂ ਤੇ ਗੱਲ ਕਰਾਂਗੇ।
ਹਾਂਜੀ।
ਤੇ ਇਹ ਸ਼ਲੋਕ ਬੜੇ ਕਮਾਲ ਦੇ ਨੇ। ਪਹਿਲਾ ਸਮਾਜ ਦੀ ਇੱਕ ਬਿਮਾਰੀ ਦੱਸਦਾ ਹੈ ਤੇ ਦੂਸਰਾ ਹੈਰਾਨੀ ਨਾਲ ਸਾਡੇ ਸਭ ਤੋਂ ਕਮਜ਼ੋਰ ਪਲਾਂ ਵਿੱਚ ਹੀ ਉਸ ਦਾ ਇਲਾਜ ਲੱਭਦਾ ਹੈ।
ਹਾਂਜੀ।
ਆਓ ਸ਼ੁਰੂ ਕਰਦੇ ਹਾਂ। ਪਹਿਲੀ ਤੁਕ ਹੈ, ਨਾਨਕ ਦੁਨੀਆ ਕੈਸੀ ਹੋਈ। ਮਤਲਬ ਗੁਰੂ ਸਾਹਿਬ ਸਮਾਜ ਵਿੱਚ ਦੇਖ ਕੀ ਰਹੇ ਹਨ?
ਦੇਖੋ, ਇਹ ਸਵਾਲ ਹੀ ਸਾਰੀ ਗੱਲ ਦੀ ਜੜ੍ਹ ਹੈ। ਗੁਰੂ ਸਾਹਿਬ ਇੱਕ ਡੂੰਘੀ ਚਿੰਤਾ ਦੱਸ ਰਹੇ ਨੇ। ਉਹ ਕਹਿੰਦੇ ਨੇ, ਸਾਲਕ ਮਿੱਤ ਨਾ ਰਹਿਓ ਕੋਈ।
ਸਾਲਕ ਮਿੱਤ?
ਹਾਂ, ਮਤਲਬ ਕੋਈ ਸੱਚਾ ਰਾਹ ਵਿਖਾਉਣ ਵਾਲਾ ਦੋਸਤ, ਕੋਈ ਅਧਿਆਤਮਕ ਆਗੂ ਰਿਹਾ ਹੀ ਨਹੀਂ, ਜਿਨ੍ਹਾਂ ਤੇ ਲੋਕ ਭਰੋਸਾ ਕਰ ਸਕਣ। ਉਹ ਕਿਤੇ ਹੈ ਹੀ ਨਹੀਂ। ਇੱਕ ਖਲਾ ਹੈ ਸਮਾਜ ਵਿੱਚ।
ਅੱਛਾ, ਤਾਂ ਗੱਲ ਸਿਰਫ ਅਧਿਆਤਮਿਕ ਆਗੂਆਂ ਦੀ ਨਹੀਂ ਹੈ। ਅਗਲੀ ਤੁਕ ਤਾਂ ਹੋਰ ਵੀ, ਮਤਲਬ ਹੋਰ ਵੀ ਗਹਿਰੀ ਲੱਗਦੀ ਹੈ, ਭਾਈ ਬੰਦੀ ਹੇਤ ਚੁਕਾਇਆ।
ਬਿਲਕੁਲ।
ਕੀ ਇਸ ਦਾ ਮਤਲਬ ਇਹ ਹੋਇਆ ਕਿ ਸਾਡੇ ਆਪਣੇ, ਸਾਡੇ ਰਿਸ਼ਤੇਦਾਰ ਹੀ ਸਾਨੂੰ ਗਲਤ ਰਾਹ ਪਾ ਰਹੇ ਨੇ?
ਹਾਂਜੀ, ਬਿਲਕੁਲ। ਉਹ ਕਹਿ ਰਹੇ ਨੇ ਕਿ ਸੱਚਾ ਪਿਆਰ ਯਾਨੀ ਹੇਤ ਉਹ ਖਤਮ ਹੋ ਗਿਆ ਹੈ। ਰਿਸ਼ਤੇ ਸਿਰਫ ਦੁਨੀਆ ਕਾਰਨ ਰਹਿ ਗਏ ਨੇ।
ਦੁਨਿਆਵੀ ਲਾਭ ਲਈ।
ਹਾਂ, ਪੈਸੇ ਲਈ, ਸਵਾਰਥ ਲਈ। ਤੇ ਇਸ ਸਭ ਦੇ ਚੱਕਰ ਵਿੱਚ ਇਨਸਾਨ ਆਪਣਾ ਅਸਲ ਸਰਮਾਇਆ, ਆਪਣਾ ਦੀਨ ਯਾਨੀ ਈਮਾਨ, ਧਰਮ, ਉਹ ਗੁਆ ਰਿਹਾ ਹੈ।
ਇਹ ਤਾਂ ਅੱਜ ਵੀ ਓਨਾ ਹੀ ਸੱਚ ਹੈ।
ਬਿਲਕੁਲ। ਇਹ ਇੱਕ ਸਦੀਵੀ ਦੁਵਿਧਾ ਹੈ ਨਾ। ਅਸੀਂ ਸਾਰੇ ਸੋਚਦੇ ਹਾਂ, ਕੰਮ ਜ਼ਰੂਰੀ ਹੈ ਜਾਂ ਮਨ ਦੀ ਸ਼ਾਂਤੀ, ਪਰਿਵਾਰ ਨੂੰ ਵੇਖੀਏ ਜਾਂ ਆਪਣੀ ਅਧਿਆਤਮਕ ਖੋਜ ਕਰੀਏ। ਗੁਰੂ ਸਾਹਿਬ 500 ਸਾਲ ਪਹਿਲਾਂ ਇਸੇ ਮਨੁੱਖੀ ਸੰਘਰਸ਼ ਦੀ ਗੱਲ ਕਰ ਰਹੇ ਸਨ।
ਤਾਂ ਪਹਿਲਾ ਸ਼ਲੋਕ ਸਾਨੂੰ ਦੱਸਦਾ ਹੈ ਕਿ ਲੋਕ ਦੁਨਿਆਵੀ ਚੀਜ਼ਾਂ 'ਚ ਉਲਝ ਕੇ ਆਪਣਾ ਅਸਲ ਰਾਹ ਭੁੱਲ ਗਏ ਨੇ। ਪਰ ਗੁਰੂ ਸਾਹਿਬ ਇੱਥੇ ਰੁਕਦੇ ਨਹੀਂ, ਉਹ ਇੱਕ ਬਿਲਕੁਲ ਵੱਖਰੀ ਹਾਲਤ ਵੱਲ ਇਸ਼ਾਰਾ ਕਰਦੇ ਨੇ, ਗਹਿਰਾ ਦੁੱਖ।
ਹਾਂਜੀ। ਦੂਸਰਾ ਸ਼ਲੋਕ ਇੱਕ ਬਹੁਤ ਹੀ ਭਾਵੁਕ ਦ੍ਰਿਸ਼ ਪੇਸ਼ ਕਰਦਾ ਹੈ। ਜਦੋਂ ਕਿਸੇ ਦੀ ਮੌਤ ਹੁੰਦੀ ਹੈ, ਲੋਕ ਹਾਏ ਹਾਏ ਕਰਕੇ ਰੋਂਦੇ ਨੇ, ਹੈ ਹੈ ਕਰਕੇ ਉਹ ਕਰੇਨ ਤੇ ਗੱਲਾਂ ਪਿੱਟਣੀ ਅਤੇ ਸਿਰ ਖੋਣੇ, ਗੱਲਾਂ ਪਿੱਟਣੀ ਸਿਰ ਖੋਏਨ।
ਹਾਂ, ਇਹ ਦੁੱਖ ਨੂੰ ਸਹਿਣ ਦਾ ਬਹੁਤ ਹੀ ਸਪਸ਼ਟ ਚਿੱਤਰਣ ਹੈ।
ਇਹ ਦੱਸਦਾ ਹੈ ਕਿ ਮਨੁੱਖੀ ਦੁੱਖ ਕਿੰਨਾ ਗਹਿਰਾ ਹੋ ਸਕਦਾ ਹੈ। ਪਰ ਇਸ ਤੋਂ ਬਾਅਦ ਜਿਹੜੀ ਗੱਲ ਆਉਂਦੀ ਹੈ, ਉਹ ਸਭ ਤੋਂ ਜ਼ਰੂਰੀ ਹੈ। ਉਹੀ ਇਸ ਸ਼ਲੋਕ ਦਾ ਸਿਖਰ ਹੈ।
ਤੇ ਇਹੀ ਗੱਲ ਮੈਨੂੰ ਥੋੜੀ ਹੈਰਾਨ ਕਰਦੀ। ਗੁਰੂ ਸਾਹਿਬ ਕਹਿੰਦੇ ਨੇ, ਨਾਉ ਲੈਣ ਅਰ ਕਰਨ ਸਮਾਏ।
ਜਿਨ੍ਹਾਂ ਨੇ ਇਸ ਦੁੱਖ ਭਰੀ ਅਵਸਥਾ ਵਿੱਚ ਵੀ ਪ੍ਰਮਾਤਮਾ ਦਾ ਨਾਮ ਲਿਆ ਤੇ ਫਿਰ ਨਾਨਕ ਤਿਨ ਬਲਿਹਾਰੇ ਜਾਏ।
ਆਮ ਤੌਰ ਤੇ ਤਾਂ ਸਾਨੂੰ ਇਹੀ ਸਿਖਾਇਆ ਜਾਂਦਾ ਹੈ ਕਿ ਰੱਬ ਨੂੰ ਹਰ ਵੇਲੇ ਯਾਦ ਕਰੋ।
ਜੀ।
ਪਰ ਇੱਥੇ ਗੁਰੂ ਸਾਹਿਬ ਉਸ ਬੰਦੇ ਦੀ ਤਾਰੀਫ ਕਰ ਰਹੇ ਨੇ ਜਿਹੜਾ ਸਿਰਫ ਦੁੱਖ ਵੇਲੇ ਯਾਦ ਕਰ ਰਿਹਾ ਹੈ। ਇਹ ਥੋੜਾ ਅਜੀਬ ਨਹੀਂ ਲੱਗਦਾ?
ਦੇਖੋ, ਇਹ ਗੁਰੂ ਸਾਹਿਬ ਦੀ ਬੇਅੰਤ ਹਮਦਰਦੀ ਦਾ ਸਬੂਤ ਹੈ। ਉਹ ਦੁੱਖ ਦੇ ਪ੍ਰਗਟਾਵੇ ਦੀ ਆਲੋਚਨਾ ਨਹੀਂ ਕਰ ਰਹੇ।
ਅੱਛਾ।
ਉਹ ਕਹਿ ਰਹੇ ਨੇ ਕਿ ਰੱਬ ਨੂੰ ਯਾਦ ਕਰਨ ਲਈ ਕਦੇ ਵੀ ਦੇਰ ਨਹੀਂ ਹੁੰਦੀ। ਜੇ ਕਿਸੇ ਨੂੰ ਰੱਬ ਦੀ ਯਾਦ ਉਸ ਦੇ ਸਭ ਤੋਂ ਡੂੰਘੇ ਦੁੱਖ ਦੇ ਪਲ ਵਿੱਚ ਵੀ ਆਉਂਦੀ ਹੈ ਨਾ, ਤਾਂ ਉਹ ਯਾਦ ਵੀ ਬਹੁਤ ਕੀਮਤੀ ਹੈ।
ਮਤਲਬ ਉਹ ਪਲ ਵੀ ਇੱਕ ਮੌਕਾ ਬਣ ਸਕਦਾ।
ਹਾਂਜੀ, ਬਿਲਕੁਲ। ਅਧਿਆਤਮਕ ਜਾਗਰੂਕਤਾ ਦਾ ਇੱਕ ਮੌਕਾ। ਆਪਾਂ ਅੱਜ ਵੀ ਇਹ ਦੇਖਦੇ ਹਾਂ, ਕਈ ਵਾਰ ਕੋਈ ਵੱਡੀ ਬਿਮਾਰੀ ਜਾਂ ਕੋਈ ਵੱਡਾ ਨੁਕਸਾਨ ਇਨਸਾਨ ਨੂੰ ਜ਼ਿੰਦਗੀ ਦੇ ਵੱਡੇ ਸਵਾਲਾਂ ਬਾਰੇ ਸੋਚਣ ਤੇ ਮਜਬੂਰ ਕਰ ਦਿੰਦਾ ਹੈ, ਜਿਨ੍ਹਾਂ ਨੂੰ ਉਹ ਰੋਜ਼ ਦੀ ਭੱਜ-ਦੌੜ ਵਿੱਚ ਸ਼ਾਇਦ ਨਜ਼ਰਅੰਦਾਜ਼ ਕਰ ਰਿਹਾ ਸੀ।
ਵਾਹ, ਇਹ ਤਾਂ ਕਮਾਲ ਦਾ ਸੁਮੇਲ ਹੈ, ਹਨਾ? ਪਹਿਲੇ Shlok ਵਿੱਚ ਸਮਾਜ ਦੀ ਸਖਤ ਆਲੋਚਨਾ ਹੈ ਤੇ ਦੂਜੇ ਵਿੱਚ ਉਹਨਾਂ ਹੀ ਦੁੱਖ ਵਿੱਚ ਡੁੱਬੇ ਲੋਕਾਂ ਲਈ ਬੇਅੰਤ ਹਮਦਰਦੀ। ਇਹ ਆਲੋਚਨਾ ਤੇ ਹਮਦਰਦੀ ਦਾ ਜਿਹੜਾ ਤਣਾਅ ਹੈ, ਇਹ ਗੁਰੂ ਸਾਹਿਬ ਦੀ ਸੋਚ ਬਾਰੇ ਕੀ ਦੱਸਦਾ ਹੈ?
ਤੁਸੀਂ ਬਿਲਕੁਲ ਸਹੀ ਗੱਲ ਕੀਤੀ। ਇਹ ਦੱਸਦਾ ਹੈ ਕਿ ਗੁਰੂ ਸਾਹਿਬ ਦੀ ਸਮਝ ਕਿੰਨੀ ਸੰਪੂਰਨ ਹੈ। ਉਹ ਸਮਾਜਿਕ ਗਿਰਾਵਟ ਨੂੰ ਦੇਖਦੇ ਨੇ, ਉਸ ਦੀ ਆਲੋਚਨਾ ਕਰਦੇ ਨੇ, ਪਰ ਉਹ ਮਨੁੱਖੀ ਕਮਜ਼ੋਰੀ ਨੂੰ ਵੀ ਸਮਝਦੇ ਨੇ। ਉਹ ਜਾਣਦੇ ਨੇ ਕਿ ਦੁੱਖ ਇੱਕ ਅਜਿਹਾ ਪਲ ਹੈ ਜਦੋਂ ਇਨਸਾਨ ਸਭ ਤੋਂ ਵੱਧ ਕਮਜ਼ੋਰ ਹੁੰਦਾ ਹੈ, ਪਰ ਉਸੇ ਪਲ ਉਹ ਸੱਚਾਈ ਦੇ ਸਭ ਤੋਂ ਨੇੜੇ ਵੀ ਹੋ ਸਕਦਾ ਹੈ। ਇਸ ਲਈ ਉਹ ਨਿੰਦਾ ਨਹੀਂ ਕਰਦੇ, ਸਗੋਂ ਉਹ ਉਸ ਛੋਟੇ ਜਿਹੇ ਚੰਗਿਆੜੇ ਤੇ ਵੀ ਬਲਿਹਾਰ ਜਾਂਦੇ ਨੇ।
ਇਹ Shlok ਦੁੱਖ ਨੂੰ ਪਰਮਾਤਮਾ ਦੀ ਯਾਦ ਦਾ ਇੱਕ ਸ਼ਕਤੀਸ਼ਾਲੀ ਕਾਰਨ ਦੱਸਦੇ ਨੇ। ਇਹ ਸਾਨੂੰ ਸੋਚਣ ਤੇ ਮਜਬੂਰ ਕਰਦੇ ਨੇ ਕਿ ਅੱਜ ਦੀ ਜ਼ਿੰਦਗੀ ਵਿੱਚ ਡੂੰਘੇ ਦੁੱਖ ਤੋਂ ਇਲਾਵਾ ਹੋਰ ਕਿਹੜੇ ਪਲ ਹਨ ਜਿਨ੍ਹਾਂ ਨੂੰ ਆਪਾਂ ਅਧਿਆਤਮਿਕ ਚਿੰਤਨ ਲਈ ਵਰਤ ਸਕਦੇ ਹਾਂ, ਪਰ ਸ਼ਾਇਦ ਅਸੀਂ ਉਹਨਾਂ ਨੂੰ ਅਣਦੇਖਿਆ ਕਰ ਰਹੇ ਹਾਂ।
ਬਹੁਤ ਵਧੀਆ। ਤੇ ਇਸੇ ਸੋਚ ਨਾਲ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ।